PUNJAB LIVE eighty-eight channel ਤੇ ਤੁਹਾਡਾ ਸਵਾਗਤ ਆ। ਇਲਾਕੇ ਲਈ ਬਹੁਤ ਮਾਣ ਵਾਲੀ ਖਬਰ, ਬਾਬਾ ਬੰਦਾ ਸਿੰਘ ਪਬਲਿਕ ਸਕੂਲ ਧਾਰੀਵਾਲ ਤੋਂ ਮੁੱਢਲੀ ਸਿੱਖਿਆ ਹਾਸਲ ਕਰਨ ਵਾਲੇ ਮੇਜਰ ਤਿ੍ਪਤਪ੍ਰੀਤ ਸਿੰਘ ਪੱਡਾ, ਜਿਨ੍ਹਾਂ ਨੂੰ ਹਾਲ ਵਿੱਚ ਖਤਰਨਾਕ ਅੱਤਵਾਦੀਆਂ ਨੂੰ ਬਹਾਦਰੀ ਨਾਲ ਖਤਮ ਕਰਨ ਬਦਲੇ ਭਾਰਤ ਦੇ ਰਾਸ਼ਟਰਪਤੀ ਵੱਲੋਂ ਸ਼ੌਰਯ ਚੱਕਰ ਦੇ ਕੇ ਸਨਮਾਨਿਤ ਕੀਤਾ ਗਿਆ। ਅੱਜ ਸ਼ੌਰਯ ਚੱਕਰ ਵਿਜੇਤਾ ਮੇਜਰ ਤਿ੍ਪਤਪ੍ਰੀਤ ਸਿੰਘ ਪੱਡਾ ਦੀ ਸ਼ਾਨਦਾਰ ਪ੍ਰਾਪਤੀ ਸੰਬੰਧੀ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਧਾਰੀਵਾਲ ਦੇ ਡਾਇਰੈਕਟਰ ਅਮਰਜੀਤ ਸਿੰਘ ਚਾਹਲ ਅਤੇ ਪ੍ਰਿੰਸੀਪਲ ਮੈਡਮ ਕਿਰਨ ਕੇਸਰ ਦੀ ਅਗਵਾਈ ਹੇਠ ਯਾਦਗਾਰੀ ਸ਼ਾਨਦਾਰ ਸਨਮਾਨ ਸਮਾਰੋਹ ਕਰਵਾਇਆ ਗਿਆ, ਜਿਸ ਦੌਰਾਨ ਇੰਡੀਅਨ ਆਰਮੀ ਪ੍ਰੈਕਟਿਸ ਚੌਥੀ ਬਟਾਲੀਅਨ ਦੇ ਸ਼ੌਰਯ ਚੱਕਰ ਪ੍ਰਾਪਤ ਮੇਜਰ ਤਿ੍ਪਤਪ੍ਰੀਤ ਸਿੰਘ ਪੱਡਾ ਸਮੇਤ ਉਹਨਾਂ ਦੀ ਧਰਮ ਪਤਨੀ ਸੀਰਤ ਕੌਰ, ਪਿਤਾ ਹਰਦਿਆਲ ਸਿੰਘ ਪੱਡਾ, ਮਾਤਾ ਦਲਜੀਤ ਕੌਰ, ਦਾਦਾ ਜੀ ਰਤਨ ਸਿੰਘ ਪੱਡਾ, ਦਾਦੀ ਜੀ ਗੁਰਮੀਤ ਕੌਰ, ਚਾਚਾ ਰੂਪ ਸਿੰਘ, ਭਰਾ ਹਰਪਾਲ ਸਿੰਘ, ਪੁੱਤਰੀ ਸਰਗੁਣ, ਭੂਆ ਦਲਬੀਰ ਕੌਰ ਅਤੇ ਤਾਈ ਬਲਵਿੰਦਰ ਕੌਰ ਆਦਿ ਦਾ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਧਾਰੀਵਾਲ ਵਿਖੇ ਪਹੁੰਚਣ ਤੇ ਸ਼ਾਨਦਾਰ ਸਵਾਗਤ ਕਰਦੇ ਹੋਏ ਸਰੋਪਾ ਪਾ ਅਤੇ ਹਾਰ ਪਾ ਕੇ ਜੀ ਆਇਆਂ ਆਖਿਆ, ਜਦ ਕਿ ਸਕੂਲ ਦੇ ਛੋਟੇ-ਛੋਟੇ ਬੱਚਿਆਂ ਨੇ ਫੌਜੀ ਡਰੈਸ ਵਿੱਚ ਮੇਜਰ ਤਿ੍ਪਤਪ੍ਰੀਤ ਸਿੰਘ ਪੱਡਾ ਨੂੰ ਫੁੱਲਾਂ ਦਾ ਬੁੱਕਾ ਭੇਟ ਕੀਤਾ, ਜਦ ਕਿ ਸਕੂਲੀ ਵਿਦਿਆਰਥੀਆਂ ਨੇ ਮੇਜਰ ਤਿ੍ਪਤਪ੍ਰੀਤ ਸਿੰਘ ਪੱਡਾ ਸਮੇਤ ਹੋਰ ਪਰਿਵਾਰਕ ਮੈਂਬਰਾਂ ਨੂੰ ਸਤਿਕਾਰ ਸਹਿਤ ਸਟੇਜ ਵੱਲ ਲੈ ਕੇ ਗਏ ਅਤੇ ਮੁੱਖ ਮਹਿਮਾਨ ਮੇਜਰ ਤਿ੍ਪਤਪ੍ਰੀਤ ਸਿੰਘ ਪੱਡਾ ਵੱਲੋਂ ਝੰਡਾ ਲਹਿਰਾ ਕੇ ਰਾਸ਼ਟਰੀ ਧੁਨ ਤੇ ਝੰਡੇ ਨੂੰ ਸਲਾਮੀ ਦਿੱਤੀ। ਇਸ ਮੌਕੇ ਤੇ ਡਾਕਟਰ ਕਮਲਜੀਤ ਸਿੰਘ ਕੇਜੇ, ਰਿਟਾਇਰਡ ਐਸਪੀ ਚਰਨ ਸਿੰਘ ਚਾਹਲ, ਸਰਪੰਚ ਹਰਪਾਲ ਸਿੰਘ ਕੰਗ, ਜਾਨੂ ਜਸਜੀਤ ਸਿੰਘ, ਦਲਵਿੰਦਰ ਸਿੰਘ ਬਾਜਵਾ, ਪ੍ਰਿੰਸੀਪਲ ਸੰਤੋਖ ਸਿੰਘ, ਸਤਨਾਮ ਸਿੰਘ, ਸਰਪੰਚ ਨਰਿੰਦਰ ਕੌਰ, ਮੈਂਬਰ ਪੀਟੀ association sarpanch Balraj Kumar, principal Premnath Sharma, principal Sudarshan Kumar, Sushil Kumar, Shrimati Kamla, Sanjeev Bedi ਤੋਂ ਇਲਾਵਾ ਸਕੂਲ ਸਟਾਫ ਅਤੇ ਹੋਰ ਹਾਜ਼ਰ ਸਨ। ਡਾਇਰੈਕਟਰ ਅਮਰਜੀਤ ਸਿੰਘ ਚਾਹਲ ਨੇ ਸਭਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਮੈਨੂੰ ਬੇਹੱਦ ਖੁਸ਼ੀ ਹੈ ਕਿ ਸਾਡੇ ਸਕੂਲ ਦੇ ਬੱਚੇ ਨੇ ਦੇਸ਼ ਦੇ ਰਾਸ਼ਟਰਪਤੀ ਕੋਲੋਂ ਸ਼ੌਰਯ ਚੱਕਰ ਪ੍ਰਾਪਤ ਕੀਤਾ ਹੈ। ਇਹ ਖੁਸ਼ੀ ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਰ, ਦੱਸ ਦਿਓ, ਜਦੋਂ ਕੋਈ ਇਨਸਾਨ ਕੋਈ ਵੱਡੀ ਉਪਲਬਧੀ ਹਾਸਲ ਕਰਦਾ ਤੇ ਜਿੱਥੋਂ ਮੁੱਢਲੀ ਸਿੱਖਿਆ ਪ੍ਰਾਪਤ ਕਰਦਾ, ਉਹਦਾ ਜ਼ਿਕਰ ਜ਼ਰੂਰ ਕੀ- ਕੀਤਾ ਜਾਂਦਾ। ਅੱਜ ਤੁਸੀਂ ਉਸ ਸਕੂਲ 'ਚ ਪਹੁੰਚੇ ਹੋ, ਕਿੱਦਾਂ ਮਹਿਸੂਸ ਕਰਦੇ ਹੋ?
ਡੈਫੀਨਿਟਲੀ ਸਰ, ਇੱਥੇ ਸਾਡਾ ਬੇਸ ਬਣਿਆ ਸੀ ਤੇ ਬੇਸ ਜੇ ਸਟਰੋਂਗ ਹੋਏ ਤੇ ਇਮਾਰਤ ਆਪਣੇ ਆਪ ਹੀ ਬੁਲੰਦ ਜਿਹੜੀ ਆ ਉਹ ਹੋ ਜਾਂਦੀ ਹੈ। ਤੇ ਚਾਰ ਸਾਲ ਮੈਂ ਇੱਥੇ ਪੜ੍ਹਾਈ ਕੀਤੀ ਸੀ ਸੈਕੰਡ ਤੋਂ ਫਿਫਥ ਕਲਾਸ ਤੱਕ, ਐਂਡ ਸਕੂਲ ਮੈਂ ਵਾਪਸ ਆਇਆ ਵਾਂ ਲਗਭਗ I think ਤੇਈ ਸਾਲ ਦੇ ਬਾਅਦ ਸਕੂਲ ਵਾਪਸ ਆਇਆ ਐਂਡ ਬਹੁਤ ਹੀ ਪ੍ਰਾਊਡ ਮੋਮੈਂਟ ਹੈ ਮੇਰੇ ਲਈ ਕਿ ਸਕੂਲ ਵਾਲਿਆਂ ਨੇ ਤੇ ਕੈਡਿਟਸ ਨੇ, ਬੱਚਿਆਂ ਨੇ ਬਹੁਤ ਸਨਮਾਨ ਦਿੱਤਾ ਤੇ ਬਹੁਤ ਪ੍ਰਾਊਡ ਮੋਮੈਂਟ ਹੈ। ਐਂਡ ਜਦੋਂ ਵੀ ਇੰਨਾ ਕੁ ਸਕੂਲ ਦਾ ਯੋਗਦਾਨ ਹੈ ਸਾਡਾ ਬੇਸ ਸਟਰੋਂਗ ਕਰਨ ਦੇ ਲਈ ਕਿ ਜਦੋਂ ਵੀ ਇੱਥੋਂ ਮੈਂ ਲੰਘਦਾ ਸਾਂ ਬਿਧੀਪੁਰ ਫਾਟਕ ਵੱਲੋਂ ਜਾਂ ਇੱਧਰ ਨੂੰ, ਤੇ ਆਪਣੇ ਆਪ ਇੱਜ਼ਤ ਦੇ ਨਾਲ ਜਿਹੜਾ ਸਿਰ ਜਿਹੜਾ ਝੁਕ ਜਾਂਦਾ ਸਕੂਲ ਦੇ ਥੱਲੇ, ਸਕੂਲ ਦੇ ਲਈ। ਸੋ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਿਲ ਹੈ ਕਿ ਕਿੰਨਾ ਮੁੱਢਲੀ ਸਿੱਖਿਆ ਦਾ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਦਾ ਕਿੰਨਾ ਯੋਗਦਾਨ ਹੈ। So I am very proud just to be back. Thank you.
Sir, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਨੌਜਵਾਨਾਂ ਨੂੰ ਇਹੋ ਹੀ ਅਪੀਲ ਕਰਾਂਗਾ ਕਿ ਪੜ੍ਹਾਈ ਕਰਨ ਤੇ ਪੜ੍ਹਾਈ ਕਰਨ, ਖੇਡਣ, ਮੱਲਣ ਤੇ ਆਪਣਾ ਵਧੀਆ ਉਪਲਬਧੀਆਂ ਹਾਸਲ ਕਰਨ ਤੇ ਆਪਣੇ ਮਾਪਿਓ ਦਾ, ਆਪਣੇ ਜਿੱਥੋਂ ਬਿਲੋਂਗ ਕਰਦੇ ਨੇ ਉਸ ਜਗ੍ਹਾ ਦਾ ਜਿਹੜਾ ਅਹ, ਨਾਮ ਰੋਸ਼ਨ ਕਰਨ। Thank you so much ਜੀ, thank you.
Sir, ਦੱਸ ਦਿਓ, ਤੁਹਾਡਾ ਹੋਣਹਾਰ ਬੱਚਾ ਹੁਣ ਤੁਹਾਡਾ ਨਹੀਂ ਰਿਹਾ, ਪੂਰੇ ਦੇਸ਼ ਦਾ ਬੱਚਾ ਬਣ ਗਿਆ, ਹੋਣਹਾਰ ਬੱਚਾ ਬਣ ਗਿਆ, ਤੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਗੱਲ ਠੀਕ ਆ, ਇਹ ਸਾਡਾ ਇਕੱਲੇ ਦਾ ਨਹੀਂ, ਇਹ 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 ਸਾ- ਸਾਰੇ ਏਰੀਏ ਏਰੀਏ ਦਾ ਵਾ। ਮੇਰੇ ਚ ਥੋੜੀ ਬੋਲਣ ਦੀ ਪ੍ਰੋਬਲਮ ਆ, ਇਹ ਕਰਕੇ ਬੋਲਣ ਚ ਨਹੀਂ ਕਲੀਅਰ ਹੋਣਾ, ਪਰ ਖੁਸ਼ੀ ਬੜੀ ਆ। ਜਦੋਂ ਮੇਰਾ ਬੱਚਾ ਸਿਲੈਕਟ ਹੋਇਆ ਫਿਰ ਵੀ ਖੁਸ਼ੀ, ਫਿਰ ਜਾ ਕੇ ਟ੍ਰੇਨਿੰਗ ਲਈ ਫਿਰ ਖੁਸ਼ੀ ਹੋਈ, ਫਿਰ ਉਦੋਂ ਬਾਅਦ ਦੋ ਲੜਾਈਆਂ ਲੜੀਆਂ, ਦੋ ਤੇ ਨੌ ਗਿਆਰਾਂ ਆ ਤੁਹਾਡੀ ਖਤਮ ਕੀਤੇ, ਉੱਥੇ ਹੋਰ ਖੁਸ਼ੀਆਂ ਹੋ ਗਈਆਂ। ਤੇ ਫਿਰ ਹੁਣ ਆਹ ਆਪਣੇ ਸਕੂਲ ਨੇ ਬੁਲਾਇਆ, ਇੱਥੇ ਸਾਡਾ ਸਤਿਕਾਰ ਕੀਤਾ ਵਾ, ਫਿਰ ਖੁਸ਼ੀ ਹੋ ਗਈ ਆ। ਖੁਸ਼ੀਆਂ ਖੁਸ਼ੀਆਂ ਆਈਆਂ ਵਾ। ਉੱਥੇ ਹੋਰ ਬਾਕੀ ਏਰੀਏ ਦਾ ਬੱਚਾ ਵਾ, ਇਹ ਸਾਰੇ ਏਰੀਏ ਦਾ ਬੱਚਾ ਵਾ। ਤੇ ਖਾਸ ਕਰਕੇ ਮੈਨੂੰ ਚੇਤਾ ਆਉਂਦਾ ਪ੍ਰਿੰਸੀਪਲ ਸਾਹਿਬ ਨੇ ਬੜਾ ਪਿਆਰ ਕੀਤਾ ਵਾ ਇਹਨੂੰ, ਉਹ ਜਜ਼ਬਾ ਇਹਦੇ ਅੰਦਰ ਪੈਦਾ ਕੀਤਾ ਵਾ। ਉਹ ਜਜ਼ਬੇ ਨੇ ਇਹਨੂੰ ਗੱਤਕੇ ਤੋਂ ਲੈ ਕੇ ਫੌਜ ਭੇਜਿਆ। ਤੇ ਮੈਨੂੰ ਇਸ ਗੱਲ ਉਹ ਗੱਲ ਯਾਦ ਹੋਆ ਕਿ ਜਦੋਂ ਇਹਨੂੰ ਅਸੀਂ ਕਿ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਕਿ ਨਹੀਂ, ਹੁਣ ਇਹਨੂੰ ਉਹ ਉਹ ਸਕੂਲੇ ਬੂਥ ਥੱਲੇ ਦਾਖਲ ਕਰਾਉਣਾ, ਕਹਿੰਦੇ ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ ਬਣਨੀ, ਇਹਨੂੰ ਇੱਥੇ ਹੀ ਰਹਿਣ ਦਿਓ। ਪਰ ਕੀ ਪਤਾ ਸੀ ਕਿ ਇਹਨਾਂ ਨੇ ਸਗੋਂ ਖੁਸ਼ੀ ਮੰਨਣੀ ਆ। Thank you. ਫਿਰ ਉਹਨਾਂ ਨਹੀਂ ਜ਼ਿਆਦਾ ਬੋਲਿਆ ਜਾਂਦਾ।
ਸਰ, ਦੱਸ ਦਿਓ, ਤੁਹਾਡੇ ਸਕੂਲ ਚੋਂ ਪੜ੍ਹਿਆ ਬੱਚਾ ਕਿ ਸਰਦਾਰ ਰਾਸ਼ਟਰਪਤੀ ਕੋਲ ਸਨਮਾਨ ਪ੍ਰਾਪਤ ਕਰਦੇ ਆ ਤੇ ਕਿੱਦਾਂ ਤੁਹਾਨੂੰ ਮਹਿਸੂਸ ਹੋ ਰਿਹਾ ਜੀ?
ਮੈਂ ਲਫ਼ਜ਼ ਨਹੀਂ ਹੈ ਬਿਆਨ ਕਰਨ ਵਾਸਤੇ। ਜਦੋਂ ਮੈਂ ਇਹਨਾਂ ਦੀ ਵੀਡੀਓ ਦੇਖੀ ਸ਼ੌਰਿਆ ਅਵਾਰਡ ਨੂੰ ਰਿਸੀਵ ਕਰਦਿਆਂ ਆਪਣੇ ਰਾਸ਼ਟਰਪਤੀ ਕੋਲ, ਤੇ ਜਿਸ ਤਰ੍ਹਾਂ ਉੱਥੇ ਸਾਰੀ ਕੈਬਨਿਟ, ਮੋਦੀ ਸਾਰੇ ਬੈਠੇ ਸੀਗੇ, ਤੇ ਮੇਰੇ ਮਨ ਵਿੱਚ ਆਇਆ, ਕਾਸ਼ ਤ੍ਰਿਪਤ ਮੇਰੇ ਸਕੂਲ ਦਾ ਬੱਚਾ ਹੁੰਦਾ। ਉਸ ਵੇਲੇ ਮੈਂ ਆਪਣੇ ਮਿਸੇਸ ਨਾਲ ਗੱਲ ਕੀਤੀ, ਫਾਈਂਡ ਆਊਟ ਕੀਤਾ। ਜਦੋਂ ਇਹ ਪਤਾ ਲੱਗਾ ਵੀ ਕੋਟਲਾ ਚਾਹਲ ਦਾ, ਸੌਰੀ, ਅਚਾਲ ਪਿੰਡ ਆਪਣਾ ਬਲਵਿੰਦਰ ਸਿੰਘ ਪਿੰਡ ਦਾ ਬੱਚਾ, ਖਾਨ ਮਲਕ ਦਾ ਬੱਚਾ ਹੈਗਾ, ਧਾਰੀਵਾਲ ਧਾਰੀਵਾਲ ਦਾ ਬੱਚਾ ਬੋਲ ਰਹੇ ਸੀਗੇ, ਤੇ ਫਿਰ ਮੈਂ ਉਹ- ਉਹਨੂੰ ਫਾਈਂਡ ਆਊਟ ਕੀਤਾ, ਇਹ ਧਾਰੀਵਾਲ ਕਲਾਂ ਦੇ ਸੀਗੇ। ਬਹੁਤ ਹੀ ਖੁਸ਼ੀ ਹੋਈ, ਮੈਂ ਦੱਸ ਨਹੀਂ ਸਕਦਾ। ਮੈਂ ਕਹਿੰਦਾ ਜਿੰਨੀ ਮੈਨੂੰ ਖੁਸ਼ੀ ਹੋਈ, ਮੈਨੂੰ ਤੇ ਮੇਰੇ ਮਿਸਿਸ ਵੀ ਕਹਿਣ ਲੱਗੇ, ਤੁਸੀਂ ਕਿਤੇ ਪਾਗਲ ਨਾ ਹੋ ਜਾਓ। ਤੇ ਮੈਨੂੰ ਇਹ ਸੀਗਾ ਵੀ ਪਤਾ ਨਹੀਂ ਜਿੰਨੀ ਮੈਨੂੰ ਖੁਸ਼ੀ ਹੋਈ, ਇਹਦੇ ਪੇਰੈਂਟਸ ਨੂੰ ਕਿੰਨੀ ਖੁਸ਼ੀ ਹੋਏਗੀ। ਇਸ ਕਰਕੇ ਅੱਜ ਮੈਂ ਪਾਪਾ ਪੱਡਾ ਸਾਹਿਬ, ਇਹਨਾਂ ਦੇ ਦਾਦੀ ਜੀ, ਬੇਟੀ ਸੀ, ਆਪਣੀ ਵਾਈਫ ਸੀਰਤ, ਭੂਆ ਜੀ, ਇਹਨਾਂ ਸਾਰਿਆਂ ਨੂੰ ਇੱਥੇ ਮੈਂ ਅੱਜ ਬੁਲਾਇਆ ਤਾਂ ਕਿ ਤ੍ਰਿਪਤ ਨੂੰ ਆਪਾਂ ਇੱਥੇ ਸਨਮਾਨ ਕਰ ਸਕੀਏ, ਕਿਉਂਕਿ ਇਹ ਸਾਡਾ ਹੋਣਹਾਰ ਬੱਚਾ ਸੀਗਾ। ਤੇ ਛੋਟੀਆਂ ਛੋਟੀਆਂ ਇਹਨਾਂ ਅੱਜ ਵੇਖਣੀਆਂ ਨੇ ਇਹਨਾਂ ਨੂੰ ਕਿਸ ਤਰ੍ਹਾਂ ਆਪਾਂ ਇੱਥੇ ਕਰਦੇ ਰਹੇ ਹਾਂ, ਗੱਤਕਾ ਸਿਖਾਉਂਦੇ ਰਹੇ ਹਾਂ, ਆਪਾਂ ਇੱਥੇ ਇਹਨਾਂ ਨੂੰ ਰਿਲੀਜਨ ਐਜੂਕੇਸ਼ਨ ਦਿੰਦੇ ਰਹੇ ਹਾਂ। ਉਹ ਸਾਰਾ I think ਮੇਰਾ ਇਵੇਂ ਲੱਗਦਾ ਕਿ ਜਿਸ ਤਰ੍ਹਾਂ ਉਹੀ ਦਲੇਰੀ ਇਹਨਾਂ ਕੋਲ ਸੀਗੀ ਕਿ ਇਹਨਾਂ ਨੇ ਏ ਕਲਾਸ ਦੇ ਟੈਰਰਿਸਟ ਜਿਹੜੇ ਆ ਉੱਥੇ ਵਿਦਆਊਟ ਕੈਜੁਅਲਟੀ ਇਹਨਾਂ ਨੇ ਉੱਥੇ ਉਹਨਾਂ ਨੂੰ ਹਲਾਕ ਕੀਤਾ ਆ। ਇਹ ਬੜੀ ਤਗੜੀ ਪ੍ਰਾਪਤੀ ਹੈਗੀ ਆ, ਇਹ ਬਹੁਤ ਤਗੜੀ ਇਲਾਕੇ ਦੀ ਪ੍ਰਾਪਤੀ ਆ। ਮੈਂ ਸਕੂਲ ਦੀ ਪ੍ਰਾਪਤੀ ਨਹੀਂ ਸਮਝਦਾ, ਇਹਦੇ ਪੇਰੈਂਟਸ ਦਾ ਵੀ ਬਹੁਤ ਯੋਗਦਾਨ ਹੈਗਾ। ਅੱਜ ਮੈਨੂੰ ਉਹ ਚਿਹਰੇ ਦਿਖ ਰਹੇ ਨੇ। ਜਦੋਂ ਮੈਂ ਇਹਨਾਂ ਦੀ ਵੀਡੀਓ ਦੇਖੀ ਸੀ ਤੇ ਮੈਨੂੰ ਆਪਣੇ ਗੁਰਦਾ- ਹਰ- ਆਪਣੇ ਹਰਦਿਆਲ ਸਿੰਘ ਪੱਡਾ ਜੀ, ਉਹਨਾਂ ਨੇ ਪਛਾਣ ਲਿਆ, ਮੈਂ ਇਹ ਤੇ ਬੱਚਾ ਆਪਣਾ ਵਾ। ਫਿਰ ਆਪਾਂ ਇਹਨਾਂ ਨੂੰ ਸੰਪਰਕ ਕੀਤਾ ਇਹਨਾਂ ਦੇ ਨਾਲ, ਉਹ ਜੋ ਇਹਨਾਂ ਨੇ ਰਿਸਪੌਂਸ ਦਿੱਤੀ ਮੈਨੂੰ, ਉਸ ਵੇਲੇ ਮੈਨੂੰ ਕਹਿਣ ਲੱਗੇ ਕਿ ਮੈਂ ਦੇਣ ਹੀ ਨਹੀਂ ਦੇ ਸਕਦਾ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਦਾ। ਮੈਨੂੰ ਬਹੁਤ ਖੁਸ਼ੀ ਹੋਈ। ਅੱਜ ਆਪਾਂ ਸਾਰੇ ਜਾਣੇ ਰਲ ਕੇ ਇਹਨਾਂ ਨੂੰ ਅੱਜ ਸਨਮਾਨਿਤ ਕਰ ਰਹੇ ਹਾਂ। ਅਸੀਂ ਉਸ ਗੁਰੂ ਦਾ ਉਹ ਧੰਨਵਾਦ ਕਰਦੇ ਹਾਂ ਕੋਟ ਕੋਟ, ਜਿਨ੍ਹਾਂ ਨੇ ਇਹਨਾਂ ਨੂੰ ਉੱਥੋਂ ਤੱਕ ਪਹੁੰਚਾਇਆ। ਧੰਨਵਾਦ।